ਹੋਰ ਬਾਈ ਕੀ ਹਾਲ ਆ ਮਿੱਤਰੋ, ਸਤਿ ਸ੍ਰੀ ਅਕਾਲ। ਅੱਜ ਵੀ ਚੀਜ਼ ਦਿਖਾਉਣੀ ਤੁਹਾਨੂੰ ਮਨੀਲਾ ਦੇ ਵਿੱਚ। ਆਪਣੇ ਤਾਂ ਦੇਖੋ ਦਰਖਤ ਲਾਉਂਦੇ ਨਹੀਂ, ਇਹਨਾਂ ਦੇ ਵੇਖੋ ਹਰੇਕ ਘਰ ਦੇ ਮੂਹਰੇ ਹਰਿਆਲੀ ਦੇਖੋ ਜਰਾ, ਹਰੇਕ ਘਰ ਦੇ ਮੂਹਰੇ ਇੱਕ ਇੱਕ ਦੋ ਦੋ, ਇੱਕ ਇੱਕ ਦੋ ਦੋ ਲੱਗੇ ਹੀ ਆ। ਦੇਖਿਆ ਹਰਿਆਲੀ, ਭਲਾ ਇਹਨਾਂ ਨੇ ਬਣਾ ਕੇ ਹੀ ਲਾਏ ਆ, ਲਾਏ ਜ਼ਰੂਰ ਇਹਨਾਂ ਨੇ। ਇਹ ਟਾਇਰਾਂ ਤਾਂ ਜਿਵੇਂ ਗੱਡੀ ਦੇ ਟਾਇਰ ਜਾਂ ਟਰੱਕ ਦਾ ਟਾਇਰ ਬਣਾ ਕੇ ਲਾਇਆ, ਜਿਵੇਂ ਟੁੱਟਿਆ ਡਸਟਬੀਨ ਹੋ ਗਿਆ ਉਹਦੇ 'ਚ ਵੀ। ਆਹ ਵੇਖੋ ਕਿੰਨੀ ਇੱਧਰ ਲੱਗੇ ਹੁੰਦੇ ਵੀ ਇੱਕ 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 ਘਰ ਦੇ ਮੂਹਰੇ ਹਰਿਆਲੀ ਹੈਗੀ ਆ, ਇੱਕ ਇੱਕ ਘਰ ਨੇ ਜ਼ਰੂਰ ਲਾਇਆ। ਅਗਾਂਹ ਦੇਖਿਓ, ਗਾਂਹ ਵੀ ਆਉਣਗੇ। ਇਹ ਮਨੀਲਾ ਦੇ ਵਿੱਚ ਆ। ਆਹ ਵੇਖੋ ਗਾਂਹ, ਇਹ ਇਹ ਆਵੇ ਕਿਉਂ ਕੁਛ ਨਾ ਕੁਛ ਕੁਛ ਨਾ ਕੁਛ ਕੁਛ ਨਾ ਲਾਇਆ। ਬਾਹਲਾ ਕਰਦੇ ਪਿਆਰ ਕੁਦਰਤ ਨੂੰ ਇਹ ਮਨੀਲਾ ਦੇ ਵਿੱਚ ਹੈ। ਦੇਖੋ ਘਰ, ਹਰੇਕ ਘਰ ਦੇ ਬਾਹਰ ਹਰਿਆਲੀ ਲੱਗੀ, ਇਸੇ ਕਰਕੇ ਹਰਿਆਲੀ ਇੱਥੇ ਬਹੁਤ ਹੋਣ ਕਰਕੇ ਮੀਂਹ ਵੀ ਬਹੁਤ ਪੈਂਦੇ ਆ, ਇਸ ਕਰਕੇ ਮੌਸਮ ਠੰਡਾ ਰਹਿੰਦਾ, ਮੌਸਮ ਬਹੁਤ ਠੰਡਾ ਆ। ਦੇਖ ਸਕਦੇ ਹਰੇਕ ਘਰ ਦੇ ਮੂਹਰੇ ਲੱਗੇ ਆ।